ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਅੱਗ ਦੀ ਖੇਡ, ਭਾਗ ਅੱਠਵਾਂ, ਅੰਕ ਦਸਵਾਂ। ਤੂਫ਼ਾਨ ਜਦ ਆਉਂਦਾ ਹੈ ਤਾਂ ਉਹ ਇਹ ਨਹੀਂ ਵੇਖਦਾ ਕਿ ਵੱਡਾ ਦਰੱਖ਼ਤ ਕਿਹੜਾ ਹੈ ਤੇ ਛੋਟਾ ਕਿਹੜਾ, ਅਥਵਾ ਸੁੱਕਾ ਕਿਹੜਾ ਹੈ ਤੇ ਗਿੱਲਾ ਕਿਹੜਾ। ਉਸ ਦਾ ਤਾਂ ਕੰਮ ਹੈ ਡੇਗਣਾ, ਰੋਲਣਾ, ਉਡਾਉਣਾ ਤੇ ਮਲੀਆਮੇਟ ਕਰਨਾ। ਅੰਮ੍ਰਿਤਸਰ ਉੱਤੇ ਇਹ ਜਿਹੜਾ ਫ਼ਸਾਦਾਂ ਦਾ ਤੂਫ਼ਾਨ ਝੁੱਲ ਰਿਹਾ ਸੀ, ਇਸ ਦੀ ਮਾਰ ਪਾਸੋਂ ਤਾਂ ਬਥੇਰੇ ਲੋਕੀਂ ਬਚ ਗਏ ਹੋਣਗੇ, ਪਰ ਇਸ ਦੇ ਅਸਰਾਂ ਪਾਸੋਂ? ਇਸ ਸਵਾਲ ਦਾ ਜਵਾਬ ਜ਼ਰਾ ਔਖਾ ਏ। ਇਤਿਹਾਦ ਤੇ ਮਿੱਲਤ ਦੇ ਬੜੇ-ਬੜੇ ਦਾਅਵੇਦਾਰ ਇਹਨਾਂ ਦਿਨਾਂ ਵਿੱਚ ਇਸ ਤਰ੍ਹਾਂ ਫ਼ਿਰਕੂ ਰੰਗ ਵਿੱਚ ਰੰਗੇ ਜਾ ਚੁੱਕੇ ਸਨ ਕਿ ਉਹਨਾਂ ਦੀਆਂ ਮੌਜੂਦਾ ਸਰਗਰਮੀਆਂ ਮੌਜੂਦਾ ਸਰਗਰਮੀਆਂ ਵੇਖ ਕੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਕਿ ਕਦੀ ਇਹ ਮੰਤਰੀ ਦੇ ਅਸੂਲ ਨੂੰ ਆਪਣਾ ਅਪਣਾ ਚੁੱਕੇ ਸਨ। ਹੋਰ ਤਾਂ ਹੋਰ, ਆਜ਼ਾਦ ਹਿੰਦ ਫ਼ੌਜ ਦੇ ਸਰਫ਼ਰੋਸ਼ ਨੌਜਵਾਨ, ਜਿਨ੍ਹਾਂ ਨੇ ਸੁਭਾਸ਼ ਦੀ ਕਮਾਨ ਹੇਠ ਰਹਿ ਕੇ ਗੁਰਮੰਤਰ ਹੀ ਦੇਸ਼-ਭਗਤੀ ਤੇ ਇਤਿਹਾਦ ਦਾ ਲਿਆ ਹੋਇਆ ਸੀ, ਅੱਜ ਆਪੋ-ਆਪਣੇ ਫ਼ਿਰਕਿਆਂ ਦੇ ਸਭ ਤੋਂ ਵੱਡੇ ਲੀਡਰ ਬਣ ਕੇ ਗ਼ੈਰ-ਮਜ਼ਹਬ ਦੇ ਲੋਕਾਂ ਲਈ ਮੌਤ ਦਾ ਪੈਗ਼ਾਮ ਵੰਡ ਰਹੇ ਸੀ। ਸਤਨਾਮ ਦੇ ਦਿਲ ਨੂੰ ਜਿਹੜਾ ਸਭ ਤੋਂ ਬਹੁਤਾ ਸਦਮਾ ਪਹੁੰਚਿਆ, ਉਹ ਆਜ਼ਾਦ ਹਿੰਦ ਫ਼ੌਜ ਦੇ ਰਿਟਾਇਰਡ ਸਿਪਾਹੀਆਂ ਤੇ ਅਫ਼ਸਰਾਂ ਦੀਆਂ ਕਾਲੀਆਂ ਕਰਤੂਤਾਂ ਸੁਣ ਕੇ। ਇਹ ਲੋਕ ਜਦ ਹਿੰਦੁਸਤਾਨ ਵਿੱਚ ਆਏ ਸਨ ਤਾਂ ਦੇਸ਼ ਦੀਆਂ ਇਹਨਾਂ ਉੱਤੇ ਬੜੀਆਂ-ਬੜੀਆਂ ਆਸਾਂ ਸਨ। ਹਰ ਇੱਕ ਭਾਰਤੀ ਦਾ ਵਿਸ਼ਵਾਸ ਸੀ ਕਿ ਕੁਦਰਤ ਨੇ ਉਹਨਾਂ ਲਈ ਇਹ ਐਸ਼ੋ ਮਲਾਹ ਭੇਜੇ ਹਨ, ਜਿਹੜੇ ਗ਼ੁਲਾਮੀ ਦੀ ਦਲਦਲ ਵਿੱਚ ਸਦੀਆਂ ਤੋਂ ਫਸੀ ਹੋਈ ਭਾਰਤ ਦੀ ਬੇੜੀ ਨੂੰ ਅਵੱਸ਼ ਬਾਹਰ ਕੱਢਣਗੇ। ਪਰ ਇਹਨਾਂ ਲੋਕਾਂ ਵਿੱਚੋਂ ਸਾਰਿਆਂ ਦਾ ਪਾਜ ਛੇਤੀ ਹੀ ਖੁੱਲ੍ਹ ਗਿਆ, ਜਦ ਇਸ ਵੀਰ ਮਾਰੂ ਮੁਹਿੰਮ ਵਿੱਚ ਉਹਨਾਂ ਵਿੱਚੋਂ ਕਈਆਂ ਨੂੰ ਅਲਮ-ਬਰਦਾਰ ਦੀ ਸ਼ਕਲ ਵਿੱਚ ਵੇਖਿਆ ਗਿਆ। ਆਜ਼ਾਦ ਹਿੰਦ ਫ਼ੌਜੀਆਂ ਪਾਸ ਹਿੰਮਤ ਸੀ, ਦਲੇਰੀ ਸੀ, ਫ਼ੌਜੀ ਤਜਰਬਾ ਸੀ ਤੇ ਸਭ ਤੋਂ ਵੱਡੀ ਤੇ ਕੀਮਤੀ ਚੀਜ਼ ਉਹਨਾਂ ਪਾਸ ਸੀ ਦੇਸ਼-ਭਗਤੀ ਦਾ ਜਜ਼ਬਾ। ਉਹਨਾਂ ਦੀਆਂ ਇਹਨਾਂ ਹੀ ਸਿਫ਼ਤਾਂ ਨੂੰ ਵੇਖ ਕੇ ਭਾਰਤ ਮਾਤਾ ਦੀਆਂ ਅੱਖਾਂ ਉਹਨਾਂ ਉੱਤੇ ਗੱਡੀਆਂ ਹੋਈਆਂ ਸਨ ਕਿ ਕਦੋਂ ਉਹ ਆਪਣੀ ਜੀਵਾ ਮਰਦੀ ਦੇ ਬਲ ਨਾਲ ਉਸ ਦੇ ਸੰਕਟ ਕੱਟਣ ਵਿੱਚ ਸਹਾਈ ਹੁੰਦੇ ਹਨ। ਪਰ ਅੱਜ ਜਿਸ ਮੈਲੇ ਤੇ ਘਿਰਣਿਤ ਰੂਪ ਵਿੱਚ ਇਹਨਾਂ ਲੋਕਾਂ ਨੂੰ ਵੇਖਿਆ ਜਾ ਰਿਹਾ ਸੀ, ਕੀ ਸੱਚਮੁੱਚ ਭਾਰਤ ਮਾਂ ਨੂੰ ਉਹਨਾਂ ਉੱਤੇ ਇਹੋ ਆਸ ਸੀ?
ਅੱਜ ਸਿੱਖ ਆਜ਼ਾਦ ਹਿੰਦ ਫੌਜੀ ਮੁਸਲਮਾਨਾਂ ਦਾ ਖੋਰਾ-ਖੋਜ਼ ਮਿਟਾਉਣ ਲਈ ਆਪਣੇ ਫੌਜੀ ਤਜਰਬਿਆਂ ਨੂੰ ਦੁਹਰਾ ਰਹੇ ਸੀ ਤੇ ਮੁਸਲਿਮ ਸਿਪਾਹੀ ਗ਼ੈਰ-ਮੁਸਲਿਮ ਦਾ ਬੇੜਾ ਗਰਕ ਕਰਨ ਲਈ ਆਪਣੇ ਫ਼ਿਰਕੂ ਲਾਣੇ ਦੀ ਕਮਾਨ ਕਰ ਰਿਹਾ ਸੀ। ਬਾਕੀ ਰਹੀਆਂ ਮਜ਼੍ਹਬੀ ਜਮਾਤਾਂ, ਉਹਨਾਂ ਨੇ ਤਾਂ ਆਪਣਾ ਅਸੂਲ ਹੀ ਦੂਜੇ ਫ਼ਿਰਕੇ ਨੂੰ ਤਬਾਹ ਕਰਨਾ ਸਿੱਖ ਲਿਆ। ਇਹਨਾਂ ਲੋਕਾਂ ਦੇ ਤਹੱਜ਼ਬ ਦਾ ਇਹ ਹਾਲ ਸੀ ਕਿ ਦੂਜੇ ਮਜ਼੍ਹਬ ਵਾਲਿਆਂ ਦਾ ਰੱਬ ਵੀ ਜੋ ਕਦੀ ਇਹਨਾਂ ਦੇ ਸਾਹਮਣੇ ਆ ਜਾਵੇ ਤਾਂ ਇਹਨਾਂ ਦਾ ਛੁਰਾ-ਕਿਰਪਾਨ ਮਿਆਨ ਵਿੱਚ ਬੰਦ ਨਹੀਂ ਰਹਿ ਸਕੇਗਾ। ਮਜ਼੍ਹਬੀ ਪੱਖਾਂ ਤੋਂ ਇਸ ਵੇਲੇ ਅੰਮ੍ਰਿਤਸਰ ਵਿੱਚ ਤਿੰਨ ਉੱਘੀਆਂ ਜਮਾਤਾਂ ਸਨ: ਰਾਸ਼ਟਰੀ ਸਵੈਂਸੇਵਕ ਸੰਘ, ਅੰਜੁਮਨ ਹਿਮਾਇਤ ਇਸਲਾਮ ਤੇ ਅਕਾਲੀ ਦਲ। ਇਹ ਤਿੰਨੇ ਜਮਾਤਾਂ ਪੂਰੀ ਸਰਗਰਮੀ ਵਿੱਚ ਆਪੋ-ਆਪਣੇ ਪ੍ਰੋਗਰਾਮਾਂ ਦੀ ਪੂਰਤੀ ਲਈ ਅਮਲ ਦੇ ਮੈਦਾਨ ਵਿੱਚ ਡਟੀਆਂ ਹੋਈਆਂ ਸਨ। ਸ਼ਹਿਰ ਦੀ ਤਬਾਹੀ ਤੇ ਬਰਬਾਦੀ ਦੀ ਸਭ ਤੋਂ ਬਹੁਤੀ ਜ਼ਿੰਮੇਵਾਰੀ ਇਹਨਾਂ ਹੀ ਤਿੰਨਾਂ ਸੰਸਥਾਵਾਂ ਦੇ ਸਿਰ ਸੀ। ਸਤਨਾਮ ਬੜੀ ਖੌਖ ਨਾਲ ਇਹਨਾਂ ਸਾਰੀਆਂ ਸਮਾਜਿਕ ਅਦਲਾ-ਬਦਲੀਆਂ ਨੂੰ ਵਿਚਾਰਦਾ ਤੇ ਸੋਚ-ਸੋਚ ਕੇ ਆਪਣੇ ਆਪ ਵਿੱਚ ਪੇਚਤਾਵ ਖਾਂਦਾ ਰਹਿੰਦਾ। ਉਸ ਨੂੰ ਸਭ ਤੋਂ ਵੱਡਾ ਰੰਜ ਆਪਣੇ ਉਹਨਾਂ ਸਾਥੀਆਂ ਉੱਤੇ ਸੀ, ਜਿਹੜੇ ਐਨ ਉਸ ਵੇਲੇ ਉਸ ਨੂੰ ਦਗ਼ਾ ਦੇ ਗਏ, ਜਦ ਉਹਨਾਂ ਦੀ ਉਸ ਨੂੰ ਸਭ ਤੋਂ ਵੱਡੀ ਜ਼ਰੂਰਤ ਸੀ। ਨਾ ਕੇਵਲ ਦਗ਼ਾ ਹੀ ਦੇ ਗਏ, ਸਗੋਂ ਉਸ ਦੇ ਉਹੀ ਅੱਜ ਪੂਰੀ ਸਰਗਰਮੀ ਨਾਲ ਬੰਬਬਾਜ਼ੀ ਤੇ ਇਹੋ ਜਿਹੀਆਂ ਕਈ ਕਿਸਮਾਂ ਦੀਆਂ ਤਬਾਹਕਾਰੀਆਂ ਵਿੱਚ ਹਿੱਸਾ ਲੈ ਕੇ ਆਪਣੀ ਜਣੇ ਕੌਮ ਦੀ ਸੇਵਾ ਕਰ ਰਹੇ ਸਨ। ਮਾਰਚ ਦਾ ਮਹੀਨਾ ਬੀਤ ਕੇ ਅਪ੍ਰੈਲ ਚੜ੍ਹ ਪਿਆ। ਮੌਸਮ ਵਿੱਚ ਕਾਫ਼ੀ ਤਬਦੀਲੀ ਆ ਗਈ। ਲੋਕਾਂ ਨੇ ਅੰਦਰਾਂ ਤੋਂ ਮੰਜੇ ਕੱਢ ਕੇ ਬਾਹਰ ਵਿਹੜਿਆਂ-ਬਰਾਂਡਿਆਂ ਵਿੱਚ ਡਾਹਣੇ ਸ਼ੁਰੂ ਕਰ ਦਿੱਤੇ ਸਨ। ਕਿਸੇ-ਕਿਸੇ ਨੇ ਤਾਂ ਕੋਠਿਆਂ 'ਤੇ ਵੀ ਚੜ੍ਹਾ ਲਏ ਸਨ। ਸ਼ਾਇਦ ਇਸ ਕਰਕੇ ਹੀ ਐਤਕੀਂ ਗਰਮੀ ਕੁਝ ਅਗੇਤਰੀ ਪੈਣ ਲੱਗ ਪਈ ਸੀ। ਸਤਨਾਮ ਦੀ ਆਦਤ ਅਕਸਰ ਅੰਦਰ ਸੌਣ ਦੀ ਸੀ। ਗਰਮੀ ਦੀ ਰੁੱਤ ਵੀ ਉਸ ਦਾ ਬਿਸਤਰਾ ਉੱਪਰਲੀ ਬਰਸਾਤੀ ਵਿੱਚ ਹੋਇਆ ਕਰਦਾ ਸੀ। ਬਰਸਾਤੀ ਦੇ ਬੂਹੇ-ਬਾਰੀਆਂ ਹਵਾਦਾਰ ਸਨ। ਦੂਜਾ ਛੱਤ ਉੱਤੇ ਸੀਲਿੰਗ ਫੈਨ ਵੀ ਮੌਜੂਦ ਸੀ, ਜਿਸ ਕਰਕੇ ਉਹ ਸਖ਼ਤ ਗਰਮੀ ਦੀ ਰੁੱਤੇ ਵੀ ਉਸ ਦਾ ਮੰਜਾ ਬਾਹਰ ਕੱਢਣ ਦੀ ਲੋੜ ਨਹੀਂ ਸੀ ਮਹਿਸੂਸ ਹੁੰਦੀ। ਜਦ ਤੋਂ ਫ਼ਸਾਦ ਸ਼ੁਰੂ ਹੋਏ, ਸਤਨਾਮ ਦੀ ਸਿਹਤ ਉਦੋਂ ਤੋਂ ਹੀ ਕੁਝ ਢਿੱਲੀ ਰਹਿਣ ਲੱਗ ਪਈ ਸੀ। ਕੋਈ ਖ਼ਾਸ ਬਿਮਾਰੀ ਨਾ ਹੁੰਦਿਆਂ ਹੋਇਆਂ ਵੀ ਉਹ ਆਪਣੇ ਆਪ ਵਿੱਚ ਇਸ ਤਰ੍ਹਾਂ ਅਨੁਭਵ ਕਰਦਾ, ਜਿਵੇਂ ਕਿਸੇ ਭਾਰੀ ਰੋਗ ਦਾ ਸ਼ਿਕਾਰ ਹੁੰਦਾ ਹੈ। ਇਸ ਦੇ ਕਈ ਇੱਕ ਸਬੱਬ ਇਸ ਦੇ ਕਈ ਇੱਕ ਸਬੱਬ ਸਨ। ਪਹਿਲਾ ਤਾਂ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਇਹੋ ਫ਼ਸਾਦਾਂ ਦੀ ਹਨੇਰੀ, ਜਿਸ ਦਾ ਅਸਰ ਕਿਸੇ ਨਾ ਕਿਸੇ ਸ਼ਕਲ ਵਿੱਚ ਹਰ ਇੱਕ ਆਦਮੀ ਉੱਤੇ ਹੋਣਾ ਸੁਭਾਵਿਕ ਸੀ। ਪਰ ਸਤਨਾਮ ਦੇ ਦਿਲ ਨੇ ਇਸ ਅਸਰ ਨੂੰ ਕੁਝ ਵਧੇਰੇ ਹੀ ਕਬੂਲਿਆ। ਇਤਿਹਾਦ ਸਭਾ ਦੀ ਸੰਭਾਵਨਾ ਉਸ ਨੇ ਨਿਰੀ ਸ਼ੁਗਲ ਦੇ ਤੌਰ 'ਤੇ ਨਹੀਂ ਸੀ ਕੀਤੀ। ਉਸ ਦੇ ਅੰਦਰ ਇੱਕ ਲਗਨ ਸੀ, ਬੜੀ ਡੂੰਘੀ ਲਗਨ, ਕਿ ਉਹ ਆਪਣੇ ਵਤਨ ਵਾਸੀਆਂ ਵਿੱਚੋਂ ਫ਼ਿਰਕੂ ਜ਼ਹਿਰ ਨੂੰ ਕੱਢ ਕੇ ਉਸ ਨੂੰ ਮੈਤਰੀ ਦੀ ਲੜੀ ਵਿੱਚ ਪਰੋਣ ਦੀ ਪੂਰੀ ਕੋਸ਼ਿਸ਼ ਕਰੇਗਾ। ਪਰ ਜਿਉਂ-ਜਿਉਂ ਉਸ ਦੀ ਇਹ ਖ਼ਾਸ ਧੁੰਦਲੀ ਇਹ ਖ਼ਾਬ ਧੁੰਦਲੀ ਹੁੰਦੀ ਗਈ। ਨਾਲੋਂ-ਨਾਲ ਉਸ ਦੀ ਮਾਨਸਿਕ ਹਾਲਤ ਵੀ ਖ਼ਰਾਬ ਹੁੰਦੀ ਗਈ। ਇੱਧਰ ਕੁਝ ਦਿਨਾਂ ਤੋਂ ਉਸ ਦੇ ਅੰਦਰ ਇੱਕ ਹੋਰ ਕਿਸਮ ਦੀ ਜਿਹੜੀ ਖਿੱਚੋਤਾਣ ਪੈਦਾ ਹੋ ਰਹੀ ਸੀ, ਇਸ ਨੇ ਉਸ ਦੇ ਮਨ ਦਾ ਅਮਨ ਚੌੜ ਕਰਨ ਵਿੱਚ ਹੋਰ ਵੀ ਵਾਧਾ ਕਰ ਦਿੱਤਾ। ਇਹ ਖਿੱਚੋਤਾਣ ਕੀ ਸੀ? ਮਾਰਚ ਦੇ ਮੁੱਢਲੇ ਦਿਨੀਂ ਅੰਮ੍ਰਿਤਸਰ ਵਿੱਚ ਜਿਹੜੀ ਤਬਾਹੀ ਮੱਚੀ ਸੀ, ਇਸ ਦਾ ਇਤਨਾ ਖ਼ਤਰਨਾਕ ਪ੍ਰਤੀਕਰਮ ਹੋਵੇਗਾ, ਇਸ ਦੀ ਕਿਸੇ ਨੂੰ ਕੋਈ ਆਸ ਨਹੀਂ ਸੀ। ਮਾਰਚ ਦਾ ਦੂਜਾ ਤੇ ਤੀਜਾ ਹਫ਼ਤਾ, ਇਹਨਾਂ ਤਿੰਨੇ ਹਫ਼ਤਿਆਂ ਵਿੱਚ ਪੇਸ਼ਾਵਰ ਤੋਂ ਲੈ ਕੇ ਦਰਿਆ ਰਾਵੀ ਤੱਕ ਮੁਸਲਮਾਨਾਂ ਵੱਲੋਂ ਹਿੰਦੂਆਂ-ਸਿੱਖਾਂ ਉੱਤੇ ਜਿਹੜੀ ਜ਼ੁਲਮ ਦੀ ਤਲਵਾਰ ਚੱਲੀ, ਇਹ ਸੱਚ ਪੁੱਛੋ ਤਾਂ ਅੰਮ੍ਰਿਤਸਰ ਦੀ ਗੁੰਡਾਗਰਦੀ ਦਾ ਨਤੀਜਾ ਸੀ। ਖ਼ਾਸ ਕਰਕੇ ਦਸ ਮਾਰਚ ਤੋਂ ਲੈ ਕੇ ਪੱਚੀ ਮਾਰਚ ਤੱਕ ਉਹਨਾਂ ਇਲਾਕਿਆਂ ਦੀ ਗ਼ੈਰ-ਮੁਸਲਮ ਆਬਾਦੀ ਨੂੰ ਇਸ ਜ਼ੁਲਮੀ ਚੱਕੀ ਵਿੱਚ ਪੀਸਣਾ ਪਿਆ, ਜਿਸ ਦੀ ਇਸ ਦੀਆਂ ਸੈਂਕੜੇ ਨਹੀਂ, ਹਜ਼ਾਰਾਂ ਮਿਸਾਲਾਂ ਸਨ, ਜਿਨ੍ਹਾਂ ਵਿੱਚੋਂ ਹਰ ਇੱਕ ਮਿਸਾਲ ਆਦਮੀ ਦੇ ਰੌਂਗਟੇ ਖੜ੍ਹੇ ਕਰਨ ਵਾਲੀ ਸੀ। ਅੰਮ੍ਰਿਤਸਰ ਵਿੱਚ ਅੱਤ ਦੇ ਜ਼ੁਲਮ-ਤਸ਼ੱਦਦ ਹੋਏ, ਕਿਸੇ ਨੇ ਵੀ ਘੱਟ ਨਹੀਂ ਸੀ ਗੁਜ਼ਾਰੇ, ਨਾ ਮੁਸਲਮਾਨਾਂ ਨੇ ਹਿੰਦੂਆਂ-ਸਿੱਖਾਂ ਨਾਲ ਤੇ ਨਾ ਹੀ ਹਿੰਦੂਆਂ-ਸਿੱਖਾਂ ਨੇ ਮੁਸਲਮਾਨਾਂ ਨਾਲ। ਪਰ ਬੁਰਾ ਹੋਵੇ ਲਾਹੌਰ ਦੇ ਮੁਸਲਮ ਅਖ਼ਬਾਰਾਂ ਦਾ, ਜਿਨ੍ਹਾਂ ਨੇ ਇਹਨਾਂ ਫ਼ਸਾਦਾਂ ਦੀਆਂ ਖ਼ਬਰਾਂ ਨੂੰ ਐਸੇ ਬੇਹੂਦੇ ਤੇ ਅੰਤਕਥਨੀ ਭਰੇ ਢੰਗ ਨਾਲ ਪੇਸ਼ ਕਰਨਾ ਸ਼ੁਰੂ ਕੀਤਾ ਕਿ ਪੱਛਮੀ ਪੰਜਾਬ ਤੋਂ ਲੈ ਕੇ ਸੂਬੇ ਸਰਹੰਦ ਤੱਕ ਮੁਸਲਮਾਨਾਂ ਅੰਦਰ ਬਦਲੇ ਦੀ ਅੱਗ ਇੱਕ ਵਾਰੀ ਫੇਰ ਭੜਕ ਉੱਠੀ। ਤੇ ਇਸ ਅੱਗ ਉੱਤੇ ਤੇਲ ਪਾਉਣ ਵਾਲੇ ਸੀ Muslim League, Muslim National Guard ਤੇ ਦਿਹਾਤਾਂ ਦੇ ਜਾਹਿਲ ਮੁਲਾਨੇ। ਕੁਝ ਤਾਂ ਲਾਹੌਰੀ ਅਖ਼ਬਾਰਾਂ ਨੇ ਹੀ ਅਸਲ ਨਾਲੋਂ ਸੈਂਕੜੇ ਗੁਣਾ ਵਧਾ-ਚੜ੍ਹਾ ਕੇ ਇਸ ਮਾਮਲੇ ਨੂੰ ਪੇਸ਼ ਕੀਤਾ। ਰਹਿੰਦੀ ਕਸਰ ਉਪਰੋਕਤ ਅੰਜੁਮਨਾਂ ਨੇ ਪੂਰੀ ਕਰ ਦਿੱਤੀ, ਜਿਸ ਦਾ ਨਤੀਜਾ ਹੋਇਆ ਕਿ ਪੇਸ਼ਾਵਰ, ਅਟਕ, ਪਿੰਡੀ, ਖੇਵ, ਚਕਵਾਲ, ਕੈਥਲ, ਕੈਬਲਪੁਰ, ਫ਼ਤਿਹਜੰਗ, ਰਾਵਲਪਿੰਡੀ, ਗੁਜਰਾਂ ਖ਼ਾਨ ਆਦਿ ਥਾਵਾਂ ਦੇ ਬੇਦੋਸ਼ੇ ਹਿੰਦੂਆਂ-ਸਿੱਖਾਂ ਵਿੱਚ ਤਬਾਹੀ ਫਿਰ ਗਈ। ਜੋ-ਜੋ ਜ਼ੁਲਮ ਅਜੇ ਤੱਕ ਕਦੇ ਨਹੀਂ ਸਨ ਸੁਣੇ, ਉਹਨਾਂ ਗ਼ਰੀਬਾਂ ਉੱਤੇ ਢਾਹੇ ਗਏ। ਲਾਹੌਰੀ ਲਾਹੌਰੀ ਮੁਸਲਮ ਅਖ਼ਬਾਰਾਂ ਨੇ ਜੋ ਕੀਤਾ, ਉਸ ਦਾ ਨਤੀਜਾ ਸਾਹਮਣੇ ਆ ਗਿਆ, ਪਰ ਇੱਧਰ ਅੰਮ੍ਰਿਤਸਰੀ ਗ਼ੈਰ-ਮੁਸਲਮ ਅਖ਼ਬਾਰਾਂ ਨੇ ਜਦ ਆਪਣੇ ਅੰਕਾਂ ਵਿੱਚ ਸਰਹੱਦੀ ਮੁਸਲਮਾਨਾਂ ਦੇ ਜ਼ੁਲਮਾਂ ਦੀ ਤਸਵੀਰ ਦਿਖਲਾਣੀ ਸ਼ੁਰੂ ਕੀਤੀ ਤਾਂ ਇਹਨਾਂ ਨੇ ਵੀ ਉਸੇ ਗ਼ਲਤੀ ਨੂੰ ਦੁਹਰਾਇਆ। ਅਰਥਾਤ ਲਾਹੌਰੀ ਅਖ਼ਬਾਰਾਂ ਨੇ ਜੇ ਅੱਗ ਉੱਤੇ ਤੇਲ ਛਿੜਕਿਆ ਸੀ ਤਾਂ ਅੰਮ੍ਰਿਤਸਰੀ ਅਖ਼ਬਾਰਾਂ ਨੇ ਉਦੋਂ ਵੀ ਅਗਾਂਹ ਵਧ ਕੇ ਤੇਲ ਦੀ ਥਾਂ ਪੈਟਰੋਲ ਦੀ ਵਰਤੋਂ ਦਿਖਾਈ। ਅੰਮ੍ਰਿਤਸਰ ਦਾ ਸਾਰਾ ਹਿੰਦੂ-ਸਿੱਖ ਤਬਕਾ, ਜਿਹੜਾ ਅੱਗੇ ਹੀ ਕੱਪੜਿਆਂ ਤੋਂ ਬਾਹਰ ਹੋ ਰਿਹਾ ਸੀ, ਹੋਰ ਭੜਕ ਉੱਠਿਆ। ਪਰ ਕਿਉਂਕਿ ਅੰਮ੍ਰਿਤਸਰ ਦੀ ਪੁਲਿਸ ਵਿੱਚ ਬਹੁਤ ਗਿਣਤੀ ਮੁਸਲਮਾਨਾਂ ਦੀ ਸੀ, ਜਿਸ ਕਰਕੇ ਇਹਨਾਂ ਲੋਕਾਂ ਦੀ ਪੇਸ਼ ਨਹੀਂ ਸੀ ਜਾਂਦੀ, ਸਗੋਂ ਉਲਟਾ ਮੁਸਲਮਾਨਾਂ ਵੱਲੋਂ ਹੀ ਪੁਲਿਸ ਦੀ ਸ਼ਹਿ ਨਾਲ ਦਿਨੋਂ-ਦਿਨ ਵਧੀਕੀਆਂ 'ਤੇ ਵਧੀਕੀਆਂ ਹੋਣ ਲੱਗੀਆਂ। ਇੱਥੋਂ ਤੱਕ ਕਿ ਮੁਸਲਮ ਸਿਪਾਹੀ ਹੁਣ ਖੁੱਲ੍ਹਾ ਡੁੱਲ੍ਹਾ ਸਾਹਮਣੇ ਖੜੋ ਕੇ ਮੁਸਲਮਾਨਾਂ ਪਾਸੋਂ ਸਿੱਖਾਂ-ਹਿੰਦੂਆਂ ਦਾ ਕਤਲ ਕਰਵਾਉਂਦੇ, ਅੱਗਾਂ ਲਵਾਉਂਦੇ ਤੇ ਹੋਰ ਕਈ ਕਾਰੇ ਕਰਨ ਲਈ ਉਹਨਾਂ ਦੀ ਮਦਦ ਕਰਦੇ ਸਨ। ਇਸ ਬੇਵੱਸੀ ਦੀ ਹਾਲਤ ਵਿੱਚ ਗ਼ੈਰ-ਮੁਸਲਮ ਤਬਕਾ ਅੰਦਰੇ-ਅੰਦਰ ਕੌੜ ਖਾ ਰਿਹਾ ਸੀ ਤੇ ਆਪਣੇ ਲੀਡਰਾਂ, ਸੁਸਾਇਟੀਆਂ ਨੂੰ ਕੋਸ ਰਿਹਾ ਸੀ ਕਿ ਉਹ ਸਮੁੱਚੇ ਤੌਰ 'ਤੇ ਕਿਉਂ ਨਹੀਂ ਕੋਈ ਐਸਾ ਠੋਸ ਕਦਮ ਉਠਾਉਂਦੇ ਜਿਸ ਨਾਲ ਇੱਕੋ ਦਿਨ ਵਿੱਚ ਅੰਮ੍ਰਿਤਸਰ ਦੇ ਸਾਰੇ ਮੁਸਲਮਾਨ ਤਬਾਹ ਕਰ ਦਿੱਤੇ ਜਾਣ। ਸਤਨਾਮ ਦੇ ਮਨ ਦੀ ਖਿੱਚੋਤਾਣ ਦਾ ਕਾਰਨ ਇਹੋ ਸੀ। ਫ਼ਿਰਕਾ-ਪ੍ਰਸਤੀ ਦੀ ਜਿਸ ਸਾੜਵੀਂ ਹਵਾ ਵਿੱਚ ਸਾਰਾ ਸ਼ਹਿਰ ਝੁਲਸਦਾ ਜਾ ਰਿਹਾ ਸੀ, ਉਸ ਦਾ ਦਿਲ ਭਾਵੇਂ ਹਜ਼ਾਰ ਮਜ਼ਬੂਤ ਸੀ, ਪਰ ਇਹਨਾਂ ਹਰ ਵੇਲੇ ਦੇ ਬੁੱਲਿਆਂ ਤੋਂ ਉਹ ਸੁਰੱਖਿਅਤ ਨਾ ਰਹਿ ਸਕਿਆ। ਮੁਸਲਮਾਨ, ਜਿਨ੍ਹਾਂ ਲਈ ਉਸ ਦੇ ਦਿਲ ਵਿੱਚ ਓਨੀ ਹੀ ਹਮਦਰਦੀ ਤੇ ਤਰਸ ਸੀ ਜਿੰਨਾ ਗ਼ੈਰ-ਮੁਸਲਮ ਲਈ, ਹੁਣ ਉਸ ਨੂੰ ਕਦੀ-ਕਦੀ ਭੈੜੇ ਤੇ ਘ੍ਰਿਣਿਤ ਜਾਪਣ ਲੱਗ ਪੈਂਦੇ ਸਨ। ਉਹਨਾਂ ਦੇ ਕੀਤੇ ਜ਼ੁਲਮਾਂ ਦੀ ਯਾਦ ਉਸ ਦੇ ਸਰਬ-ਹਿਆਸੀ ਮਨ ਨੂੰ ਕਿਸੇ-ਕਿਸੇ ਵੇਲੇ ਡਾਵਾਂ-ਡੋਲ ਕਰ ਜਾਂਦੀ ਸੀ। ਪਰ ਇਤਨਾ ਨਹੀਂ ਕਿ ਉਹ ਆਪਣੇ ਵੀ ਕਿ ਉਹ ਵੀ ਆਪਣੇ ਦੂਜੇ ਸਾਥੀਆਂ ਵਾਂਗ ਮੁਸਲਮਾਨਾਂ ਦੀ ਤਬਾਹੀ ਲਈ ਤਿਆਰ ਹੋ ਪੈਂਦਾ। ਫਿਰ ਵੀ ਇਸ ਮਾਨਸਿਕ ਖਿੱਚੋਤਾਣ ਨੇ ਉਸ ਨੂੰ ਕਾਫ਼ੀ ਤੋਂ ਜ਼ਿਆਦਾ ਬਦਲ ਤਬਦੀਲ ਕਰ ਦਿੱਤਾ ਸੀ। ਇਸ ਤੋਂ ਛੁੱਟ ਉਸ ਨੂੰ ਇੱਕ ਹੋਰ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਸੀ। ਆਗਰੇ ਤੋਂ ਉਸ ਦੀ ਵੱਡੀ ਭੈਣ ਤੇ ਭਣੋਈਏ ਵੱਲੋਂ ਚਿੱਠੀਆਂ 'ਤੇ ਚਿੱਠੀਆਂ ਆ ਰਹੀਆਂ ਸਨ ਕਿ ਉਹ ਸਾਰਾ ਟੱਬਰ ਅੰਮ੍ਰਿਤਸਰ ਨੂੰ ਛੱਡ ਕੇ ਆਗਰੇ ਚਲੇ ਆਉਣ, ਜਿਸ ਦੇ ਦੋ ਕਾਰਨ ਦੱਸੇ ਜਾਂਦੇ ਸਨ। ਇੱਕ ਤਾਂ ਉਹਨਾਂ ਦੇ ਖ਼ਿਆਲ ਵਿੱਚ ਅੰਮ੍ਰਿਤਸਰ ਹੁਣ ਸਦੀਵੀਂ ਫ਼ਸਾਦਾਂ ਦਾ ਗੜ੍ਹ ਬਣ ਚੁੱਕਾ ਸੀ, ਜਿਸ ਲਈ ਇਸ ਖ਼ਤਰਨਾਕ ਥਾਂ ਤੋਂ ਨਿਕਲ ਆਉਣ ਹੀ ਭਲਾਈ ਸੀ। ਦੂਜਾ ਇਹ ਸੀ ਕਿ ਆਗਰੇ ਵਿੱਚ ਇੱਕ ਰੱਜੇ-ਪੁੱਜੇ ਸਿੱਖ ਸਰਦਾਰ ਦੇ ਘਰ ਸਤਨਾਮ ਮੰਗਿਆ ਹੋਇਆ ਸੀ। ਕੁੜਮਾਈ ਹੋਈ ਨੂੰ ਲਗਭਗ ਡੇਢ ਸਾਲ ਹੋ ਚੁੱਕਾ ਸੀ ਤੇ ਕੁੜੀ ਵਾਲੇ ਹੁਣ ਵਿਆਹ ਲਈ ਕਾਹਲੇ ਪਏ ਹੋਏ ਸਨ। ਉਹਨਾਂ ਦੀ ਸਲਾਹ ਸੀ ਕਿ ਜੇ ਸਤਨਾਮ ਦਾ ਪਰਿਵਾਰ ਆਗਰੇ ਆ ਜਾਵੇ ਤਾਂ ਵਿਆਹ ਦਾ ਕੰਮ ਉੱਥੇ ਹੀ ਨੇਪਰੇ ਚਾੜ੍ਹਿਆ ਜਾਵੇ। ਕੇਸਰ ਕੌਰ ਵੀ ਆਪਣੀ ਲੜਕੀ ਦੀ ਇਸ ਸਲਾਹ ਨਾਲ ਸਹਿਮਤ ਸੀ। ਜੇ ਇਹ ਵਿਆਹ ਵਾਲਾ ਮਾਮਲਾ ਨਾ ਹੁੰਦਾ ਤਾਂ ਵੀ ਅੰਮ੍ਰਿਤਸਰ ਨੂੰ ਛੱਡ ਕੇ ਆਗਰੇ ਵਰਗੇ ਸੁਰੱਖਿਅਤ ਥਾਂ ਚਲੇ ਜਾਣਾ ਕੇਸਰ ਕੌਰ ਨੂੰ ਜ਼ਰੂਰੀ ਜਾਪਦਾ ਸੀ। ਪਰ ਸਤਨਾਮ ਨੂੰ ਇਹ ਦੋਵੇਂ ਗੱਲਾਂ ਪਸੰਦ ਨਹੀਂ ਸਨ। ਨਾ ਹੀ ਉਹ ਅੰਮ੍ਰਿਤਸਰ ਨੂੰ ਛੱਡਣ ਦੇ ਹੱਕ ਵਿੱਚ ਸੀ ਤੇ ਨਾ ਹੀ ਹਾਲੇ ਵਿਆਹ ਦੀ ਪੰਜਾਲੀ ਗੱਲ ਪਵਾਉਣ ਲਈ। ਸਗੋਂ ਇਸ ਦੂਸਰੀ ਗੱਲ ਬਾਰੇ ਤਾਂ ਕਈ ਵਾਰੀ ਉਹ ਮਾਂ ਨਾਲ ਖੈਬੜ ਵੀ ਪੈਂਦਾ ਸੀ ਕਿ ਭਾਬੀ, ਦੁਨੀਆਂ ਮੌਤ ਦੇ ਘਾਟ ਉਤਾਰੀ ਜਾ ਰਹੀ ਹੈ ਤੇ ਤੁਹਾਨੂੰ ਵਿਆਹ ਸੁੱਝਣ ਡਹੇ ਨੇ। ਇਸੇ ਤਰ੍ਹਾਂ ਦੀ ਮਾਨਸਿਕ ਬੇਚੈਨੀ ਤੇ ਕਸ਼ਮਕਸ਼ ਵਿੱਚ ਉਹ ਆਪਣੇ ਦਿਨ ਤੇ ਰਾਤਾਂ ਗੁਜ਼ਾਰ ਰਿਹਾ ਸੀ। ਕੁਝ ਵੀ ਉਸ ਨੂੰ ਚੰਗਾ ਨਹੀਂ ਸੀ ਲੱਗਦਾ। ਕਿਸੇ ਚੀਜ਼ ਨਾਲ ਵੀ ਉਸ ਦੀ ਦਿਲਚਸਪੀ ਨਹੀਂ ਰਹੀ। ਕਦੀ-ਕਦੀ ਜੇ ਯਾਰਾਂ-ਦੋਸਤਾਂ ਨਾਲ ਤਾਸ਼ ਖੇਡਣ ਬੈਠਦਾ ਤਾਂ ਇੱਕ-ਅੱਧ ਬਾਜ਼ੀ ਖੇਡ ਕੇ ਹੀ ਪੱਤੇ ਹੱਥੋਂ ਛੁੱਟ ਪੈਂਦਾ।
ਫਿਰ ਇਸ ਉੱਤੇ ਵੱਡੀ ਮੁਸ਼ਕਲ ਇਹ ਸੀ ਕਿ ਕਰਫਿਊ ਦੇ ਕਾਰਨ ਸਾਰੇ-ਸਾਰੇ ਦਿਨ ਹੀ ਕੈਦ। ਇਹ ਕੈਦ ਕਦੋਂ ਖ਼ਤਮ ਹੋਵੇਗੀ, ਇਸ ਦਾ ਕੋਈ ਵੀ ਪਤਾ ਨਹੀਂ ਸੀ। ਹਰ ਲੋਕੀਂ ਤਾਂ ਗੱਪਬਾਜ਼ੀ ਵਿੱਚ, ਤਾਸ਼, ਸ਼ਤਰੰਜ ਆਦਿ ਖੇਡਾਂ ਵਿੱਚ ਜਾਂ ਹੋਰ ਨਹੀਂ ਤਾਂ ਕਿਸੇ ਕਿਤਾਬਾਂ ਪੜ੍ਹਨ ਵਿੱਚ ਹੀ ਆਪਣਾ ਵਕਤ ਕਿਸੇ ਨਾ ਕਿਸੇ ਤਰ੍ਹਾਂ ਗੁਜ਼ਾਰ ਲੈਂਦੇ ਸਨ, ਪਰ ਸਤਨਾਮ ਦੇ ਕਰਨ ਲਈ ਜਿਵੇਂ ਕੁਝ ਵੀ ਨਹੀਂ ਸੀ ਰਿਹਾ। ਉਹ ਅਕਸਰ ਆਪਣੇ ਕਮਰੇ ਵਿੱਚ ਵੜ ਕੇ ਅੰਦਰੋਂ ਕੁੰਡੀ ਅੜਾ ਲੈਂਦਾ ਤੇ ਮੰਜੇ 'ਤੇ ਲੇਟ ਕੇ ਡੂੰਘੀਆਂ ਸੋਚਾਂ ਦੇ ਵਹਿਣਾਂ ਵਿੱਚ ਵਹਿੰਦਾ ਰਹਿੰਦਾ। ਕੇਵਲ ਇੱਕੋ ਸ਼ੁਗਲ ਉਸ ਲਈ ਸੀ, ਰਿਫਿਊਜੀਆਂ ਵਿੱਚ ਜਾ ਕੇ ਕੁਝ ਅੰਨ-ਪਾਣੀ ਵਰਤਾਉਣ ਦਾ। ਪਰ ਇਹ ਕੰਮ ਵੀ ਸਵੇਰੇ ਕਰਫਿਊ ਖੁੱਲ੍ਹਣ ਵੇਲੇ ਇੱਕ ਅੱਧ ਘੰਟੇ ਲਈ ਹੁੰਦਾ। ਬਾਕੀ ਸਾਰਾ ਦਿਨ ਉਸ ਲਈ ਕੋਈ ਕੰਮ ਨਹੀਂ ਸੀ ਤੇ ਨਾ ਹੀ ਕੋਈ ਸ਼ੁਗਲ। ਇੱਕ ਤੋਂ ਬਾਅਦ ਦੂਜਾ ਦਿਨ ਚੜ੍ਹਦਾ ਤੇ ਦੂਜੇ ਤੋਂ ਬਾਅਦ ਤੀਜਾ ਤੇ ਸਤਨਾਮ ਲਈ ਹਰ ਇੱਕ ਦਿਨ ਪਹਿਲੇ ਨਾਲੋਂ ਵੱਧ ਬੋਝਲ ਤੇ ਅਕਾਊ ਹੁੰਦਾ ਜਾਂਦਾ। ਧੰਨਵਾਦ।